ਤਿੰਨ ਸਾਲ ਸਰਕਾਰ ਹੈ ਜਿਹੜੀ ਉਹ ਸੁੱਤੀ ਰਹੀ ਆ, ਤੇ ਹੁਣ ਜਦੋਂ ਸਾਲ ਰਹਿ ਗਿਆ ਤੇ ਹੁਣ ਕੀ ਹੈ ਜਿਹੜੀ ਸਰਕਾਰ ਨੂੰ ਜਾਗ ਆ ਗਈ ਆ ਕਿ ਜਿਹੜੇ ਵੀ ਪੰਜਾਬ ਵਿੱਚ ਨਸ਼ਾ ਵੇਚਦੇ ਨੇ ਲੋਕ, ਉਹਨਾਂ ਤੇ ਕੀ ਆ ਸ਼ਿਕੰਜਾ ਕੱਸਿਆ ਜਾਵੇ, ਉਹਨਾਂ ਦੇ ਘਰ ਢਾਏ ਜਾਣ। ਪਰ ਯਾਰ ਇੱਕ ਗੱਲ ਹੈ ਜਿਹੜੀ ਉਹ ਮੈਨੂੰ ਬਿਲਕੁਲ ਨਹੀਂ ਵਧੀਆ ਲੱਗੀ। ਉਹ ਗੱਲ ਠੀਕ ਹੈ ਕਿ ਜਿਹੜੇ ਲੋਕ ਨਸ਼ਾ ਵੇਚਦੇ ਨੇ, ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਤੁਸੀਂ ਵੀ ਇਸ ਗੱਲ ਨੂੰ ਮੰਨੋਗੇ ਕਿ ਘਰ ਨਹੀਂ ਢਾਉਣੇ ਚਾਹੀਦੇ ਆ, ਕਿਉਂਕਿ ਜੇ ਇਹ ਹੋਵੇ ਕਿ ਘਰ 'ਚ ਇੱਕ ਬੰਦਾ ਇਕੱਲਾ ਰਹਿੰਦਾ, ਉਹ ਨਸ਼ੇ ਵੇਚਦਾ ਤੇ ਉਹਦਾ ਘਰ ਜਾ ਕੇ ਢਾਤਾ, ਤਾਂ ਇਹ ਤਾਂ ਫਿਰ ਚਲੋ ਮੰਨਿਆ ਵੀ ਇਹ ਗੱਲ ਤਾਂ ਠੀਕ ਹੈ। ਪਰ ਇੱਕ ਬੰਦਾ ਹੈ ਜਿਹੜਾ ਨਸ਼ਾ ਵੇਚਦਾ, ਉਹਦੀ ਫੈਮਿਲੀ ਆ, ਮਾਂ ਪਿਓ ਆ, ਗਾਂਹ ਉਹਦੇ ਬੱਚੇ ਨੇ, ਤਾਂ ਉਹ ਬੱਚਿਆਂ ਨੂੰ ਤੇ ਉਹਨਾਂ ਬਜ਼ੁਰਗਾਂ ਨੂੰ ਕਾਹਦੀ ਸਜ਼ਾ? ਉਹ ਨਸ਼ਾ ਤਸਕਰ ਨੂੰ ਤੁਸੀਂ ਫੜੋ, ਉਸ ਨੂੰ ਹਵਾਲਾਤ 'ਚ, ਜੇਲ੍ਹ 'ਚ ਸਿੱਟੋ, ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ, ਉਸ ਨੂੰ ਜੁਰਮਾਨਾ ਪਾਓ। ਇਹ ਤਾਂ ਹੋਈ ਕਾਨੂੰਨ ਦੀ ਗੱਲ, ਪਰ ਇਹ ਤਾਂ ਕੋਈ ਗੱਲ ਨਹੀਂ ਨਾ ਬਣੀ ਕਿ ਤੁਸੀਂ ਆਪਣੀ ਕੋਈ ਵੀ ਬੁਲਡੋਜ਼ਰ ਲੈ ਕੇ ਜਾਓ ਤੇ ਉਹਨਾਂ ਦਾ ਘਰ ਢਾਉਣ ਲੱਗ ਜਾਓ। ਇਹ ਸਿਰਫ ਇਸ ਲਈ ਕੀਤਾ ਜਾ ਰਿਹਾ ਕਿ ਜਿਹੜੀ ਲੋਕ ਹੈ, ਜਿਹੜੀ ਪਬਲਿਕ ਹੈ, ਉਹਨਾਂ ਨੂੰ ਇਹ ਮਹਿਸੂਸ ਹੋਵੇ ਕਿ ਸਰਕਾਰ ਹੈ ਜਿਹੜੀ ਉਹ ਨਸ਼ੇ ਵੇਚਣ ਤੇ ਮਤਲਬ ਜਿਹੜਾ ਉਹ ਸ਼ਿਕੰਜਾ ਕੱਸ ਰਹੀ ਆ। ਪਰ ਜਿਹੜੀ ਸੱਚਾਈ ਆ ਉਹ ਨਹੀਂ ਲੁਕ ਸਕਦੀ। ਲੋਕਾਂ ਨੂੰ ਵੀ ਪਤਾ ਹੈ ਕਿ ਤਿੰਨ ਸਾਲਾਂ ਵਿੱਚ ਸਰਕਾਰ ਨੇ ਨਸ਼ੇ ਲਈ ਕੀ ਕਰਿਆ, ਕੁਛ ਨਹੀਂ ਕਰਿਆ। ਉਹ ਵੀ ਤੁਸੀਂ ਹੁਣ ਦੇਖ ਸਕਦੇ ਹੋ ਜਿਹੜਾ video 'ਚ ਘਰ ਢਾਇਆ, ਇੱਕ ਜਾਂ ਦੋ ਘਰਾਂ ਤੇ ਜਿਹੜੀ ਸਰਕਾਰ ਨੇ ਕਾਰਵਾਈ ਕੀਤੀ ਆ, ਉਹ ਵੀ ਜਮਾਂ ਛੋਟੇ ਨਸ਼ਾ ਤਸਕਰ ਨੇ ਜਿਹੜੇ ਥੋੜਾ ਬਹੁਤਾ ਨਸ਼ਾ ਵੇਚਦੇ ਨੇ। ਤਾਂ ਜਿਹੜੇ ਪੰਜਾਬ ਵਿੱਚ ਬਹੁਤ ਵੱਡੇ ਲੈਵਲ ਤੇ ਲੋਕ ਨਸ਼ਾ ਵੇਚ ਰਹੇ ਨੇ, ਜਿਹੜੇ ਸਰਕਾਰ ਦੇ ਵਿੱਚ ਹੀ ਨੇ, ਤੁਹਾਨੂੰ ਪਤਾ ਹੈ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਸਕਦਾ, ਨਾ ਸਰਕਾਰ ਕਰ ਸਕਦੀ ਆ, ਨਾ ਹੀ ਪੁਲਿਸ ਪ੍ਰਸ਼ਾਸਨ ਕਰ ਸਕਦਾ। ਇਹ ਕੀ ਆ ਸਾਰਾ ਡਰਾਮਾ ਹੈ, ਇੱਕ ਦੋ ਘਰਾਂ ਤੇ ਜਾ ਕੇ ਇਦਾਂ ਉਹਨਾਂ ਦੀਆਂ video ਬਣਾਉਣੀਆਂ, ਘਰ ਢਾਉਣੇ। ਜੇ ਨਸ਼ਾ ਰੋਕਣਾ ਹੁੰਦਾ ਤਾਂ ਕੋਈ ਵੱਡੀ ਗੱਲ ਨਹੀਂ ਸੀ ਸਰਕਾਰ ਲਈ, ਅੱਜ ਨੂੰ ਨਸ਼ਾ ਸਾਰੇ ਪੰਜਾਬ ਵਿੱਚ ਜਿਹੜਾ ਉਹ ਰੁਕਿਆ ਹੁੰਦਾ। ਪਰ ਸਿਰਫ ਆਪਣੀਆਂ ਜਿਹੜੀਆਂ ਨਾਕਾਮਯਾਬੀਆਂ ਉੱਤੇ ਕੀ ਆ ਜਿਹੜਾ ਪਰਦਾ ਪਾਇਆ ਜਾ ਰਿਹਾ, ਇਹ ਵਿਖਾ ਕੇ ਕਿ ਅਸੀਂ ਆ ਜਿਹੜਾ ਉਹ ਨਸ਼ਾ ਰੋਕ ਰਹੇ ਆ। ਨਹੀਂ ਤਾਂ ਇਦਾਂ ਦੀ ਹਰਕਤ ਕਰਨ ਦੀ ਕੋਈ ਲੋੜ ਨਹੀਂ। ਜੇ ਸਰਕਾਰ ਨੂੰ ਇੰਨੀ ਹੀ ਹਮਦਰਦੀ ਆ ਲੋਕਾਂ ਨਾਲ ਤਾਂ ਉਹ ਸਿੱਧਾ ਕੀ ਆ ਲੋਕਾਂ ਨੂੰ ਫੜੇ, ਜਿਹੜੇ ਨਸ਼ੇ ਵੇਚਦੇ ਨੇ ਲੋਕ, ਉਹਨਾਂ ਨੂੰ ਫੜੇ ਤੇ ਕੀ ਆ ਜੇਲ੍ਹ ਵਿੱਚ ਉਹਨਾਂ ਨੂੰ ਸਿੱਟ ਦੇ। ਇੰਨੀ ਕੁ ਜਿਹੜੀ ਕਾਰਵਾਈ ਕਰਕੇ ਕੀ ਆ ਉਹ ਆਪਦਾ ਕੰਮ ਕਰ ਸਕਦੇ ਆ। ਪਰ ਸਿਰਫ ਉਹ ਕੀ ਕਰ ਰਹੇ ਆ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਜਿਹੜਾ ਨਸ਼ੇ ਫੜਨ ਵਾਲੇ ਲੋਕ, ਕਰਨ ਵਾਲੇ ਲੋਕ ਹੈ ਜਾਂ ਵੇਚਣ ਵਾਲੇ, ਉਹਨਾਂ ਨੂੰ ਫੜ ਰਹੇ ਆ, ਉਹਨਾਂ ਤੇ ਸ਼ਿਕੰਜਾ ਕੱਸ ਰਹੇ ਆ।
ਇਹ ਜਿੰਨੇ ਵੀ ਸਮਝਦਾਰ ਲੋਕ ਹੈ, ਉਹਨਾਂ ਨੂੰ ਇਹ ਚੀਜ਼ ਸਮਝ ਆਉਂਦੀ ਆ, ਪਰ ਜਿਹੜੇ ਬਸ ਸਿਰਫ ਸਰਕਾਰ ਦੀ ਵਾਹ ਵਾਹ ਕਰਦੇ ਨੇ ਜਾਂ ਇੱਧਰਲੀਆਂ ਉੱਧਰਲੀਆਂ ਸੁਣ ਕੇ ਬਸ ਉਧਰ ਨੂੰ ਹੋ ਜਾਂਦੇ ਆ, ਤਾਂ ਉਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਨਾਲ ਉਹ ਭਰਮਾਏ ਜਾਂਦੇ ਨੇ, ਫਰਕ ਨਹੀਂ ਪੈਂਦਾ ਕਿ ਕੀ ਹੋ ਰਿਹਾ। ਪਰ ਥੋੜਾ ਜਿਹਾ ਦਿਮਾਗ ਆਪਦਾ ਲਾ ਕੇ ਸੋਚਿਆ ਕਰੋ ਕਿ ਕਿਸੇ ਯਾਰ ਬੱਚੇ ਨੂੰ ਜਾਂ ਕਿਸੇ ਬਜ਼ੁਰਗ ਨੂੰ ਇਹ ਚੀਜ਼ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ।